Sukhbir Badal ਸਮੇਤ ਬਾਕੀ ਤਨਖਾਹੀਏ ਆਗੂ ਅੱਜ ਦਰਬਾਰ ਸਾਹਿਬ 'ਚ ਕਰਨਗੇ ਸੇਵਾ। 9 ਵਜੇ ਤੋਂ 10 ਵਜੇ ਤੱਕ ਸੁਖਬੀਰ ਤੇ ਢੀਂਡਸਾ ਨੀਲੇ ਚੋਲੇ ਪਾ ਕੇ ਸੇਵਾਦਾਰ ਵਜੋਂ ਹੋਣਗੇ ਤੈਨਾਤ। 12 ਵਜੇ ਤੋਂ ਬਾਥਰੂਮ ਸਾਫ਼ ਕਰਨ ਅਤੇ ਭਾਂਡੇ ਮਾਂਜਣ ਦੀ ਨਿਭਾਉਣਗੇ ਸੇਵਾ। ਮਰਹੂਮ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਦਾ ਖਿਤਾਬ ਵਾਪਸ। ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਿੰਘ ਸਾਹਿਬਾਨ ਨੇ ਸੁਣਾਇਆ ਫੈਸਲਾ। ਰਾਮ ਰਹੀਮ ਨੂੰ ਮੁਆਫੀ ਦੇਣ ਦੇ ਮਾਮਲੇ 'ਚ ਕੀਤੀ ਗਈ ਵੱਡੀ ਕਾਰਵਾਈ। ਜਥੇਦਾਰ ਦਾਦੂਵਾਲ ਨੇ ਸੁਖਬੀਰ ਸਿੰਘ ਬਾਦਲ ਦੀ ਤਨਖਾਹ ਤੇ ਜਥੇਦਾਰਾਂ ਨੂੰ ਮੁੜ ਗੌਰ ਕਰਨ ਦੀ ਕੀਤੀ ਅਪੀਲ। ਬੋਲੇ, ਫੈਸਲਾ ਤੇ ਪੰਥ ਨੂੰ ਰਹੇਗਾ ਰੋਸ। ਤਾਂ ਰੰਧਾਵਾ ਨੇ ਕਿਹਾ, 100 ਸਾਲ ਪੁਰਾਣੀ ਪਾਰਟੀ ਦਾ ਨਿਕਲਿਆ ਜਨਾਜ਼ਾ। Ludhiana 'ਚ ਅੱਜ ਬੁੱਢੇ ਨਾਲੇ ਨੂੰ ਬੰਨ ਮਾਰਨ ਦੀ ਹੋਵੇਗੀ ਕੋਸ਼ਿਸ਼। ਕਾਲਾ ਪਾਣੀ ਮੋਰਚਾ ਹੇਠ 23 ਜਥੇਬੰਦੀਆਂ ਦੇ ਵੱਲੋਂ ਕੀਤਾ ਜਾਵੇਗਾ ਪ੍ਰਦਰਸ਼ਨ। ਵਿਰੋਧ 'ਚ ਡਾਈਂਗ ਯੂਨਿਟ ਦੇ ਵਪਾਰੀ ਵੀ ਸੜਕਾਂ ਤੇ ਉਤਰਨਗੇ। ਪੀਐਮ ਮੋਦੀ ਅਤੇ ਅਮਿਤ ਸ਼ਾਹ ਦਾ ਅੱਜ ਚੰਡੀਗੜ੍ਹ ਦੌਰਾ। ਪੰਜਾਬ ਇੰਜੀਨੀਅਰਿੰਗ ਕਾਲਜ 'ਚ ਹੋਣ ਵਾਲੇ ਪ੍ਰੋਗਰਾਮ 'ਚ ਕਰਨਗੇ ਸ਼ਿਰਕਤ ਤੇ ਨਵੇਂ ਕ੍ਰਿਮੀਨਲ ਲਾਅ ਦੀ ਕਰਨਗੇ ਸਮੀਖਿਆ। ਮਿਸ਼ਨ ਰੋਜ਼ਗਾਰ ਤਹਿਤ ਅੱਜ 485 ਨੌਜਵਾਨਾਂ ਨੂੰ ਮਿਲੇਗਾ ਸਰਕਾਰੀ ਨੌਕਰੀ। ਪਟਿਆਲਾ ਦੀ ਥਾਪਰ ਯੂਨੀਵਰਸਿਟੀ ਸੀਐਮ ਮਾਨ ਵੰਡਣਗੇ ਨਿਯੁਕਤੀ ਪੱਤਰ। ਹੈਲਥ ਡਿਪਾਰਟਮੈਂਟ ਤੇ ਲਾਅ ਵਿਭਾਗ 'ਚ ਹੋਵੇਗੀ ਤੈਨਾਤੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਬੁਲੇਟਿਨ ਦੀ ਸ਼ੁਰੂਆਤ ਕਰਨ ਤੇ ਰੁਖ ਕਰਾਂਗੇ ਵੱਡੀ ਖਬਰ ਦਾ Ludhiana ਤੋਂ ਸਾਹਮਣੇ ਆ ਰਹੀ, ਜਿੱਥੇ ਕਿ Ludhiana 'ਚ ਬੀਜੇਪੀ ਲੀਡਰ ਦੇ ਘਰ ਤੇ ਹਮਲਾ ਕੀਤਾ ਗਿਆ ਹੈ। ਭਾਜਪਾ ਐਸਸੀ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਦੇ ਘਰ ਅਟੈਕ ਕੀਤਾ ਗਿਆ ਹੈ। 5 ਤੋਂ 6 ਬਦਮਾਸ਼ਾਂ ਨੇ ਤਾਬੜਤੋੜ ਇੱਟਾਂ ਪੱਥਰ ਵਰਾਏ ਨੇ ਤੇ ਘਰ ਦੇ ਬਾਹਰ ਖੜੀ ਕਾਰ ਦੀ ਵੀ ਬੁਰੀ ਤਰੀਕੇ ਨਾਲ ਭੰਨਤੋੜ ਕੀਤੀ ਗਈ ਹੈ। ਹਮਲੇ 'ਚ 2 ਲੋਕਾਂ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਨੇ, ਜੋ ਜੇਰੇ ਇਲਾਜ ਨੇ। ਹਾਲਾਂਕਿ ਹਮਲੇ ਵੇਲੇ ਭਾਜਪਾ ਲੀਡਰ ਘਰ 'ਚ ਮੌਜੂਦ ਨਹੀਂ ਸੀ। ਪੁਲਿਸ ਨੇ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ news18 ਤੇ ਸਭ ਤੋਂ ਪਹਿਲਾਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਫੋਰਚੂਨਰ ਗੱਡੀ ਚਿੱਟੇ ਰੰਗ ਦੀ ਨਜ਼ਰ ਆ ਰਹੀ ਹੈ, ਬੁਰੀ ਤਰੀਕੇ ਨਾਲ ਨੁਕਸਾਨੀ ਗਈ ਹੈ। ਸ਼ੀਸ਼ੇ ਭੰਨੇ ਹੋਏ ਨੇ, ਪਿਛਲੀਆਂ ਜੋ ਲਾਈਟਾਂ ਨੇ ਉਹ ਵੀ ਵੇਖੀਆਂ ਜਾ ਸਕਦੀਆਂ ਨੇ, ਉਹ ਵੀ ਬੁਰੀ ਤਰੀਕੇ ਨਾਲ ਨੁਕਸਾਨੀਆਂ ਗਈਆਂ ਨੇ, ਤੋੜੀਆਂ ਗਈਆਂ ਨੇ। ਜੋ ਆਲੇ ਦੁਆਲੇ ਦੇ ਤਮਾਮ ਜੋ ਸ਼ੀਸ਼ੇ ਨੇ ਉਸ ਦੀ ਵੀ ਬੁਰੀ ਤਰੀਕੇ ਨਾਲ ਭੰਨਤੋੜ ਕੀਤੀ ਗਈ ਹੈ। ਫਰੰਟ ਮਿਰਰ ਫੋਰਚੂਨਰ ਗੱਡੀ ਦਾ ਨਜ਼ਰ ਆ ਰਿਹਾ ਹੈ, ਉਸ ਦੀ ਵੀ ਭੰਨਤੋੜ ਕੀਤੀ ਗਈ ਹੈ। ਤੇ 5 ਤੋਂ 6 ਬਦਮਾਸ਼ ਆਂਦੇ ਨੇ, ਤਾਬੜਤੋੜ ਇੱਟਾਂ ਪੱਥਰ ਉਹਨਾਂ ਦੇ ਵੱਲੋਂ ਵਰਾਏ ਜਾਂਦੇ ਨੇ। ਹਾਲਾਂਕਿ ਆਲੇ ਦੁਆਲੇ ਸੜਕ ਤੇ ਕੰਡੇ ਖਿੰਡੇ ਹੋਏ ਆ ਵੱਡੇ ਵੱਡੇ ਇੱਟਾਂ ਪੱਥਰ ਨਜ਼ਰ ਵੀ ਆ ਰਹੇ ਨੇ। news18 ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਹਾਲਾਂਕਿ ਮਨਸ਼ਾ ਕੀ ਕੁਝ ਸੀ ਇਹਨਾਂ ਹਮਲਾਵਰਾਂ ਦੀ, ਆ ਜਾਂਚ ਦਾ ਵਿਸ਼ਾ ਹੈ। ਗਲੀ ਨਜ਼ਰ ਆ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰਜਿੰਦਰ ਫੋਨ ਲਾਈਨ ਤੇ ਜੁੜੇ ਹੋਏ ਨੇ। ਰਜਿੰਦਰ, ਜਾਨਣਾ ਚਾਹਾਂਗੇ ਹੁਣ ਤੱਕ ਦੀ ਕੀ ਕੁਝ ਕਾਰਵਾਈ ਆ, ਹਮਲਾਵਰ ਕੌਣ ਸੀ, ਇਹਨਾਂ ਦੀ ਮਨਸ਼ਾ ਕੀ ਕੁਝ ਸੀ? ਰਜਿੰਦਰ ਜੀ, ਰਜਿੰਦਰ।
ਤੇ ਮੈਂ ਮੁੜ ਤੋਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ ਤੇ Ludhiana ਤੋਂ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ news18 ਤੇ। ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਚਿੱਟੇ ਰੰਗ ਦੀ ਫੋਰਚੂਨਰ ਗੱਡੀ ਨਜ਼ਰ ਆ ਰਹੀ ਹੈ। ਫਰੰਟ ਜੋ ਮਿਰਰ ਹੈ, ਮੂਹਰਲਾ ਮਿਰਰ ਹੈ, ਬੁਰੀ ਤਰੀਕੇ ਨਾਲ ਨੁਕਸਾਨਿਆ ਗਿਆ ਹੈ ਕਿਉਂਕਿ ਇੱਟਾਂ ਪੱਥਰ ਜੋ ਨੇ ਉਹ ਵਰਾਏ ਗਏ ਨੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਰੋਹਿਤ ਗੌੜ ਫੋਨ ਲਾਈਨ ਤੇ ਮੌਜੂਦ ਨੇ। ਰੋਹਿਤ, ਕੀ ਕੁਝ ਜਾਣਕਾਰੀ, ਕੌਣ ਆ ਬਦਮਾਸ਼ ਸੀ, ਕੀ ਕੁਝ ਇਹਨਾਂ ਦੀ ਮਨਸ਼ਾ ਸੀ?
ਜੀ ਬਿਲਕੁਲ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ Ludhiana ਦੇ ਕਿਲਾ ਮੁਹੱਲਾ ਇਲਾਕਾ ਪੈਂਦਾ ਵਾ। Ludhiana ਦੇ ਬਿਲਕੁਲ ਪੁਰਾਣਾ ਇਲਾਕਾ ਵਾ, ਜਿੱਥੇ ਕਿਲੇ ਰਾਜਾ ਰਣਜੀਤ ਸਿੰਘ ਦਾ ਕਿਲਾ ਹੈਗਾ, ਉਹਦੇ ਆਸ-ਪਾਸ ਦੀ ਇੱਕ ਕਲੋਨੀ ਹੈਗੀ ਹੈ, ਜਿਸ ਕਲੋਨੀ ਦੇ ਵਿੱਚ ਇਹ ਬੀਜੇਪੀ ਐਸਸੀ ਜਿਹੜੇ ਵਿੰਗ ਦੇ ਜਿਹੜੇ ਪ੍ਰਧਾਨ ਹੈਗੇ ਨੇ, ਜ਼ਿਲ੍ਹਾ ਪ੍ਰਧਾਨ ਹੈਗੇ ਨੇ ਅਜੇਪਾਲ ਸਿੰਘ, ਉਹ ਉੱਥੇ ਰਹਿੰਦੇ ਨੇ। ਉਹਨਾਂ ਦੇ ਘਰ ਦੇ ਉੱਤੇ ਇਹ ਹਮਲਾ ਹੋਇਆ ਵਾ। 5 ਤੋਂ 6 ਲੋਕਾਂ ਪੱਖੋਂ ਇਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ ਵਾ। ਔਰ ਇੱਥੇ ਤੱਕ ਕਿ ਇਹ ਵੀ ਕਿਹਾ ਜਾ ਰਿਹਾ ਵਾ ਕਿ ਉਹਨਾਂ ਪੱਖੋਂ ਗੋਲੀਆਂ ਵੀ, ਹਵਾਈ ਫਾਇਰ ਵੀ ਕੀਤੇ ਗਏ ਨੇ, ਪਰ ਇਸ ਚੀਜ਼ ਦੀ ਹਜੇ ਤੱਕ ਕੋਈ ਵੀ ਕਿਸੇ ਤਰੀਕੇ ਦੀ ਕੋਈ ਵੀ ਪੁਸ਼ਟੀ ਨਹੀਂ ਹੈਗੀ। ਇਸ ਕਰਕੇ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਹੈਗੇ। ਪਰ ਆਸ-ਪਾਸ ਦੇ ਲੋਕਾਂ ਪੱਖੋਂ ਜ਼ਰੂਰ ਕਿਹਾ ਜਾ ਰਿਹਾ ਵਾ ਕਿ ਹਵਾਈ ਫਾਇਰ ਵੀ ਕੀਤੇ ਗਏ ਆ ਤੇ ਉੱਥੇ ਜਿਹੜੀਆਂ ਗੱਡੀਆਂ ਖੜੀਆਂ ਸੀ ਉਹਨਾਂ ਦੇ ਘਰ ਦੇ ਬਾਹਰ, ਉਹਨਾਂ ਦੇ ਸ਼ੀਸ਼ੇ ਵੀ ਤੋੜੇ ਗਏ ਆ ਔਰ ਇੱਟਾਂ ਪੱਥਰ ਵੀ ਉਹਨਾਂ ਦੇ ਘਰ ਦੇ ਉੱਤੇ ਚਲਾ ਕੇ ਹਮਲਾ ਕੀਤਾ ਗਿਆ ਵਾ। ਤੇ ਇੱਥੋਂ ਇੱਕ ਚੀਜ਼ ਤਾਂ ਸਾਫ਼ ਹੁੰਦੀ ਨਜ਼ਰ ਆ ਰਹੀ ਹੈ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਪੱਖੋਂ ਜਿਹੜੇ ਸੁਰੱਖਿਆ ਦੀ ਪੁਖਤਾ ਜਿਹੜੇ ਦਾਅਵੇ ਕੀਤੇ ਜਾਂਦੇ ਨੇ, ਉਹ ਖੋਖਲੇ ਨਜ਼ਰ ਆ ਰਹੇ ਨੇ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਹਮਲਾਵਰ ਜਿਹੜੇ ਸੀਗੇ, ਕਿਹਾ ਜਾ ਰਿਹਾ ਹੈ ਕਿ ਇਹ ਨਸ਼ਾ ਵੇਚਣ ਵਾਲੇ ਨਸ਼ਾ ਤਸਕਰ ਸੀਗੇ, ਕਿਉਂਕਿ ਅਜੇਪਾਲ ਔਰ ਉਹਨਾਂ ਦੇ ਪਰਿਵਾਰ ਪੱਖੋਂ ਇਹ ਕਹਿਣਾ ਵਾ ਕਿ ਉਹਨਾਂ ਪੱਖੋਂ ਨਸ਼ਾ ਦੀ ਤਸਕਰੀ ਨੂੰ ਲੈ ਕੇ ਅਕਸਰ ਵਿਰੋਧ ਕੀਤਾ ਜਾਂਦਾ ਸੀ। ਉਸ ਇਲਾਕੇ ਦੇ ਵਿੱਚ ਕੁਝ ਲੋਕ ਨਸ਼ਾ ਤਸਕਰੀ ਕਰਦੇ ਨੇ ਤੇ ਜਿਸ ਨੂੰ ਲੈ ਕੇ ਉਹ ਉਸ ਦਾ ਵਿਰੋਧ ਕਰ ਰਹੇ ਸੀ ਤੇ ਉਹਨਾਂ ਪੱਖੋਂ ਹੀ ਕਿਤੇ ਨਾ ਕਿਤੇ ਦੇਰ ਰਾਤ ਉਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ ਵਾ। ਪੁਲਿਸ ਨੇ ਮਾਮਲਾ ਦਰਜ ਕਰ ਲਿੱਤਾ ਹੈ ਔਰ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕਿੰਨਾ ਲੋਕਾਂ ਪੱਖੋਂ ਇਹ ਹਮਲਾ ਕੀਤਾ ਗਿਆ ਵਾ ਔਰ ਸੀਸੀਟੀਵੀ ਜਿਹੜੀ ਫੁਟੇਜ ਹੈਗੀ ਆ, ਉਹ ਵੀ ਖੰਗਾਲੀ ਜਾ ਰਹੀ ਹੈ। ਕੁਝ ਦੇਰ ਤੱਕ ਅਸੀਂ ਵੀ ਇਸ ਕੋਸ਼ਿਸ਼ ਕਰਾਂਗੇ ਕਿ ਉਸ ਸੀਸੀਟੀਵੀ ਨੂੰ ਅਸੀਂ ਵੀ ਦਿਖਾ ਸਕੀਏ ਕਿ ਇਹ ਹਮਲਾ ਕਿਵੇਂ ਹੋ ਸਕਿਆ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਰੋਹਿਤ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਪੁਲਿਸ ਇਹਨਾਂ ਬਦਮਾਸ਼ਾਂ ਦੀ ਭਾਲ ਕਰ ਰਹੀ ਹੈ, ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਕਿਆਸ ਲਗਾਏ ਜਾ ਰਹੇ ਨੇ ਕਿ ਆ ਨਸ਼ਾ ਤਸਕਰੀ ਕਰਨ ਵਾਲੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਆ ਪੂਰਾ ਅਟੈਕ ਹਮਲਾ ਕੀਤਾ ਗਿਆ ਹੈ, ਕਿਉਂਕਿ ਜਿਨ੍ਹਾਂ ਦੇ ਘਰ ਤੇ ਆ ਪੂਰਾ ਹਮਲਾ ਹੋਇਆ ਹੈ ਅਜੇਪਾਲ ਸਿੰਘ, ਉਹ ਅਕਸਰ ਨਸ਼ੇ ਤਸਕਰੀ ਦਾ ਵਿਰੋਧ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਸੀ।
ਉਧਰੋਂ ਪੂਰੀ ਗੈਂਗ ਦੀ ਗੈਂਗ ਆਈ ਆ, ਕੁਝ ਬਾਹਰੋਂ ਬੰਦੇ ਬੁਲਾਏ ਸਨ ਇਹਨਾਂ ਬੰਦਿਆਂ ਨੇ ਔਰ ਕੁਝ ਜਿਹੜਾ ਨੇ ਨਾਲ ਹੈ ਉਹ ਸੀਗੇ ਜਿਹੜੇ ਨਸ਼ਾ ਨੁਸ਼ਾ ਵੇਚਦੇ ਨੇ। ਤੇ ਉਹਨਾਂ ਨੇ ਆਂਦੇ ਸਾਰ ਹੀ ਉਧਰੋਂ ਬਬਕਾਰੇ ਮਾਰਦੇ ਹੋਏ ਆਏ ਆ। ਉਹਨਾਂ ਪਾਸ ਅਸਲਾ ਵਗੈਰਾ ਵੀ ਸੀਗਾ ਤੇ ਆਪਣਾ ਦਾਤ ਦੂਤ ਵੀ ਸੀਗੇ ਤੇ ਇੱਟਾਂ ਮਾਰਦੇ ਹੋਏ ਆਏ, ਗੱਡੀ ਗੁੱਡੀ ਭੰਨ ਕੇ ਚਲੇ ਗਏ। ਔਰ ਜੇ ਮਹੱਲੇ ਵਾਲੇ ਮੌਕੇ ਤੇ ਨਾ ਆਉਂਦੇ, ਸ਼ਾਇਦ ਉਹ ਸਾਡਾ ਜਾਨੀ ਨੁਕਸਾਨ ਕਰ ਜਾਂਦੇ। ਔਰ ਇਸ ਟਾਈਮ ਸਾਨੂੰ ਤੇ ਸਾਡੇ ਪਰਿਵਾਰ ਨੂੰ ਇਹਨਾਂ ਗੁੰਡਿਆਂ ਤੋਂ ਖਤਰਾ ਹੈ। ਤੋੜ ਭੰਨ ਜੀ ਉਹਨਾਂ ਨੇ ਇੱਟਾਂ ਉੱਟਾਂ ਮਾਰੀਆਂ, ਸਾਡੇ ਘਰ 'ਚ ਇੱਟਾਂ ਮਾਰੀਆਂ, ਸਾਡੇ ਘਰ ਦੇ ਅੰਦਰ ਤੱਕ ਵੜ ਗਏ ਹੈ ਜੀ। ਜੇ ਉਹ ਕੁੜੀ ਸਾਡੀ ਨਾ ਆਪਣਾ ਮੌਕੇ ਤੇ ਬੂਹਾ ਬੰਦ ਕਰ ਦੀ, ਸ਼ਾਇਦ ਉਹ ਉਹਨਾਂ ਨੇ ਅੰਦਰ ਤਾਂ ਆਈ ਗਏ ਸੀ, ਉਹ ਕੁੜੀ ਨੇ ਅਚਾਨਕ ਬੂਹਾ ਬੰਦ ਕਰ ਲਿਆ, ਸਾਡਾ ਬਚਾਅ ਹੋ ਗਿਆ, ਨਹੀਂ ਤਾਂ ਸ਼ਾਇਦ ਸਾਡਾ ਜਾਨੀ ਨੁਕਸਾਨ ਵੀ ਕਰ ਦੇਣਾ ਸੀ ਉਹਨਾਂ ਨੇ।
ਕਹਿਣ ਤੇ ਪਤਾ ਲੱਗਿਆ ਕਹਿੰਦੇ ਕੋਈ ਹੋਰ ਵੀ ਗੱਲਬਾਤ ਹੋਈ ਹੈ?
ਨਹੀਂ, ਕੋਈ ਹੋਰ ਗੱਲਬਾਤ ਨਹੀਂ ਹੋਈ।
ਕੋਈ ਗੋਲੀ ਗੋਲੀ ਦੀ ਗੱਲ ਸੀ?
ਗੋਲੀ ਉਹਨਾਂ ਦੇ ਕੋਲ ਅਸਲਾ ਸੀਗਾ, ਗੋਲੀ ਚਲਾਈ ਉਹਨਾਂ ਨੇ, ਫਾਇਰ ਕੀਤੇ ਆ।
ਫਾਇਰ ਕੀਤੀ?
ਹਾਂ, ਚੌਂਕ 'ਚ ਪਹਿਲਾਂ ਉੱਥੇ ਫਾਇਰ ਫੂਰ ਕਰਕੇ ਤਾਂ ਇੱਧਰ ਨੂੰ ਆਏ ਨਾ ਜੀ ਉਹ।
ਪੰਥਕ ਮੁੱਦਿਆਂ ਜਿਨ੍ਹਾਂ ਕਾਰਨ ਹਜ਼ਾਰਾਂ ਸ਼ਹੀਦੀਆਂ ਹੋਈਆਂ, ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਕੀਤਾ?
ਹਾਂਜੀ।
ਉਹ ਕੋ ਕੇ ਕਤਲ ਕਰਨ ਵਾਲੇ ਜ਼ਾਲਮ ਅਫਸਰਾਂ ਨੂੰ ਤਰੱਕੀਆਂ ਦੇਣੀਆਂ, ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਦੇਣੀਆਂ, ਸਿੱਖੀ ਤੇ ਸਿੱਖਾਂ ਦਾ ਦੁਸ਼ਮਣ ਸੌਦਾ ਸਾਧ ਜੋ ਦਰਜ ਕੇਸ ਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ?
ਬਹੁਤ ਭੁੱਲਾਂ ਹੋਈਆਂ।
ਆਪਣੇ ਘਰ ਵਿੱਚ ਜਥੇਦਾਰਾਂ ਨੂੰ ਬੁਲਾ ਕੇ ਮੁਆਫੀ ਦੇਣ ਬਾਰੇ ਜਾਂ ਨਹੀਂ ਕਿਹਾ?
ਹਾਂਜੀ।
ਤੁਹਾਡੀ ਸਰਕਾਰ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਰੂਪ ਜਿਹੜੇ ਸਨ ਉਹ ਚੋਰੀ ਹੋਏ, ਗੰਦੀਆਂ ਗਾਲਾਂ ਉਹਨਾਂ ਪੋਸਟਰਾਂ ਤੇ ਲਿਖੀਆਂ ਗਈਆਂ।
ਹਾਂਜੀ।
ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਪਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ, ਪੁਸ਼ਤ ਪਨਾਹੀ ਕੀਤੀ। ਜਿਹੜਾ ਮੋਰਚਾ ਲੱਗਾ ਬਹਿਬਲ ਕਲਾਂ ਜਾਂ ਕੋਟਕਪੂਰਾ ਜਾ ਕੇ ਸੰਗਤਾਂ ਆਪ ਮੁਹਾਰੇ ਇਕੱਠੀਆਂ ਹੋ ਕੇ ਬੈਠੀਆਂ, ਉੱਥੇ ਦੋ ਸਿੰਘ ਤੁਸੀਂ ਗੋਲੀਆਂ ਮਾਰ ਕੇ ਭੁੰਨੇ। ਇਹ ਤੁਹਾਡੀ ਸਰਕਾਰ ਵੇਲੇ ਹੋਇਆ, ਇਹ ਗੁਨਾਹ ਤੁਸੀਂ ਮੰਨਦੇ ਹੋ ਕਿ ਨਹੀਂ?
ਹਾਂਜੀ।
ਜਿਹੜੇ ਇਸ਼ਤਿਹਾਰ ਦਿੱਤੇ ਗਏ, ਗੁਰੂ ਕੇ ਗੋਲਕ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ, ਇਹ ਤੁਸੀਂ ਗੁਨਾਹ ਕੀਤਾ?
ਸਰਕਾਰਾਂ ਦੇ ਦੌਰਾਨ ਬਹੁਤ ਭੁੱਲਾਂ ਹੋਈਆਂ।
ਸੇਵਾਦਾਰ ਵਾਲਾ ਚੋਲਾ ਗਲ ਵਿੱਚ ਪਾ ਕੇ ਆਪਣੇ ਹੱਥ ਵਿੱਚ ਬਰਛਾ ਫੜ ਕੇ ਬੈਠਣਾ। ਅਧੀਨ ਸੰਗਤ ਲਈ ਬਣੇ ਜੋ ਵਾਸ਼ਰੂਮ ਨੇ ਉਹਨਾਂ ਦੀ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ ਤੇ ਸੰਗਤ ਦੇ ਭਾਂਡੇ ਮਾਂਜਣੇ ਨੇ ਔਰ ਕੀਰਤਨ ਸੁਣਨਾ।
ਹੁਣ ਗੱਲ ਸੁਖਬੀਰ ਸਿੰਘ ਬਾਦਲ ਦੀ ਤੇ ਬਾਕੀ ਅਕਾਲੀ ਆਗੂਆਂ ਦੀ, ਜਿਨ੍ਹਾਂ ਨੂੰ ਬੀਤੇ ਹੀ ਕੱਲ੍ਹ ਅਕਾਲ ਤਖਤ ਸਾਹਿਬ ਤੋਂ ਤਨਖਾਹ ਲਗਾਈ ਗਈ ਹੈ। ਸੁਖਬੀਰ ਸਿੰਘ ਬਾਦਲ ਤੇ ਬਾਕੀ ਤਨਖਾਹੀਏ ਆਗੂ ਅੱਜ ਸੇਵਾ ਕਰਨਗੇ। ਦਰਬਾਰ ਸਾਹਿਬ 'ਚ ਸੇਵਾ ਇਹਨਾਂ ਦੇ ਵੱਲੋਂ ਕੀਤੀ ਜਾਏਗੀ। ਅਕਾਲੀ ਦਲ ਤੇ ਬਾਗੀ ਧੜੇ ਦੇ ਤਮਾਮ ਲੀਡਰਸ ਵੀ ਸੇਵਾ ਕਰਨਗੇ। ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਸੇਵਾਦਾਰ ਵਜੋਂ ਸੇਵਾ ਨਿਭਾਉਣਗੇ ਤੇ ਅੱਜ ਸਵੇਰੇ ਤੜਕੇ ਤਕਰੀਬਨ 1 ਘੰਟੇ ਬਾਅਦ 9 ਵਜੇ ਤੋਂ 10 ਵਜੇ ਤੱਕ ਚੋਲਾ ਪਾ ਕੇ ਸੇਵਾਦਾਰ ਦਾ, ਹੱਥ 'ਚ ਬਰਛਾ ਫੜ ਕੇ, ਗਲ 'ਚ ਤਖਤੀ ਲਟਕਾ ਕੇ ਸੇਵਾ ਕਰਦੇ ਹੋਏ ਨਜ਼ਰ ਆਉਣਗੇ। 12 ਵਜੇ ਤੋਂ 1 ਵਜੇ ਤੱਕ ਬਾਥਰੂਮ ਸਾਫ਼ ਕਰਨ ਦੀ ਵੀ ਸੇਵਾ ਉਹਨਾਂ ਦੇ ਵੱਲੋਂ ਨਿਭਾਈ ਜਾਏਗੀ, ਸੇਵਾ ਕਰਨਗੇ। ਗਲੇ 'ਚ ਤਨਖਾਹੀਆ ਵਾਲੀ ਤਖਤੀ ਲਟਕਾ ਕੇ ਆ ਰੱਖਣਗੇ। ਸੁਖਬੀਰ ਸਿੰਘ ਬਾਦਲ, ਸੁਖਦੇਵ ਸਿੰਘ ਢੀਂਡਸਾ, ਸੁੱਚਾ ਸਿੰਘ ਲੰਗਾਹ, ਹੀਰਾ ਸਿੰਘ ਗਾਬੜੀਆ, ਬਲਵਿੰਦਰ ਸਿੰਘ ਭੂੰਦੜ, ਗੁਲਜ਼ਾਰ ਸਿੰਘ ਰਣੀਕੇ, ਦਲਜੀਤ ਸਿੰਘ ਚੀਮਾ, ਇਹ ਸਾਰੇ ਆਗੂ ਅੱਜ ਤੇ ਕੱਲ ਬਾਥਰੂਮਾਂ ਦੀਆਂ ਸਫਾਈ ਕਰਨਗੇ। ਸ਼੍ਰੀ ਦਰਬਾਰ ਸਾਹਿਬ 1 ਘੰਟਾ ਲੰਗਰ ਵਿੱਚ ਭਾਂਡੇ ਮਾਂਜਣ, 1 ਘੰਟਾ ਕੀਰਤਨ ਸੁਣਨ ਤੇ ਹਰ ਰੋਜ਼ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਇਹਨਾਂ ਦੇ ਵੱਲੋਂ ਕੀਤਾ ਜਾਏਗਾ। ਹਾਲਾਂਕਿ ਕੀ ਜਥੇਦਾਰ ਸਾਹਿਬਾਨਾਂ ਨੇ ਸੁਖਬੀਰ ਬਾਦਲ ਦੇ ਪੈਰ 'ਚ ਫ੍ਰੈਕਚਰ ਹੋਣ ਕਰਕੇ ਅਤੇ ਸੁਖਦੇਵ ਸਿੰਘ ਢੀਂਡਸਾ ਦੀ ਖਰਾਬ ਸਿਹਤ ਨੂੰ ਦੇਖਦੇ ਹੋਏ ਫਸੀਲ ਤੋਂ ਇਹ ਵੀ ਕਿਹਾ ਕਿ ਇਹ ਦੋਵੇਂ ਲੀਡਰ ਸੇਵਾ ਕਰਨ ਤੋਂ ਅਸਮਰੱਥ ਨੇ, ਇਸ ਲਈ ਦੋਵੇਂ ਚੋਲਾ ਪਾ ਕੇ ਬਰਛੇ ਫੜ ਕੇ ਸੇਵਾਦਾਰ ਵਜੋਂ ਸੇਵਾ ਕਰਨਗੇ। 2 ਦਿਨ ਘੰਟਾ ਘਰ ਡਿਊਟੀ ਦੇ ਬਾਹਰਦਾਰ ਹੀ ਵੀਲ ਚੇਅਰ ਤੇ ਬਰਛਾ ਫੜ ਕੇ ਬੈਠਣਗੇ। ਨਾਲ ਹੀ ਜਥੇਦਾਰ ਸਾਹਿਬ ਨੇ ਇਹ ਵੀ ਕਿਹਾ ਹੈ ਕਿ ਸਿਹਤ ਦੇ ਮੁਤਾਬਿਕ ਜਿੰਨੀ ਵੀ ਸੇਵਾ ਕਰ ਸਕਣਗੇ, ਜਿਵੇਂ 1 ਘੰਟਾ ਲੰਗਰ 'ਚ ਭਾਂਡੇ ਮਾਂਜਣ ਦੀ ਸੇਵਾ, ਜੋੜਿਆਂ ਦੀ ਸੇਵਾ, ਉਹ ਸੇਵਾ ਇਹਨਾਂ ਦੇ ਵੱਲੋਂ ਨਿਭਾਈ ਜਾਏਗੀ। ਇਸੇ ਤਰੀਕੇ ਨਾਲ 2 ਦਿਨ ਸ਼੍ਰੀ ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ ਅਤੇ 2 ਦਿਨ ਫਤਿਹਗੜ੍ਹ ਸਾਹਿਬ ਅਤੇ 2 ਦਿਨ ਸ਼੍ਰੀ ਮੁਕਤਸਰ ਸਾਹਿਬ 'ਚ ਵੀ ਸੁਖਬੀਰ ਸਿੰਘ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ ਤਨਖਾਹ ਭੁਗਤਣਗੇ। ਇਸੇ ਤਰ੍ਹਾਂ ਉਹ ਆਗੂ ਜਿਨ੍ਹਾਂ ਨੇ ਗੁਨਾਹ ਨਹੀਂ ਮੰਨਿਆ ਪਰ ਉਹ ਗੁਨਾਹ ਦੇ ਹਮਾਇਤੀ ਨੇ, ਉਹ ਵੀ ਸੇਵਾ ਕਰਨਗੇ। ਇਹ ਆਗੂ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰਖੜਾ, ਬਿਕਰਮ ਸਿੰਘ ਮਜੀਠੀਆ, ਸੋਹਣ ਸਿੰਘ ਠੰਡਲ, ਮਹਿੰਦਰ ਸਿੰਘ ਗਰੇਵਾਲ, ਚਰਨਜੀਤ ਸਿੰਘ, ਆਦੇਸ਼ ਪ੍ਰਤਾਪ ਸਿੰਘ, ਜਨਮੇਜਾ ਸਿੰਘ ਕੈਰੋ, ਇਹਨਾਂ ਤਮਾਮ ਆਗੂਆਂ ਨੂੰ ਵੀ ਸੇਵਾ ਜੋ ਹੈ ਤਨਖਾਹ ਲਗਾਈ ਗਈ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਅੱਜ ਸੇਵਾ ਨਿਭਾਉਂਦੇ ਸੁਖਬੀਰ ਸਿੰਘ ਬਾਦਲ ਸਮੇਤ ਕਈ ਟਕਸਾਲੀ ਆਗੂ ਨਜ਼ਰ ਆਉਣਗੇ ਜਿਨ੍ਹਾਂ ਨੂੰ ਤਨਖਾਹ ਲਗਾਈ ਗਈ ਹੈ।
ਬਿਲਕੁਲ ਸਰਬਜੋਤ, ਅੱਜ ਤੋਂ ਹੀ ਇਹ ਜਿਹੜੀ ਸੇਵਾ ਹੈ ਉਹ ਸ਼ੁਰੂ ਹੋਏਗੀ, ਕਿਉਂਕਿ ਕੱਲ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਦੋਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਤੋਂ ਬਾਅਦ ਆਦੇਸ਼ ਕੀਤਾ ਗਿਆ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਇਹਨਾਂ ਸਾਰੀਆਂ ਗੱਲਾਂ ਦਾ ਜ਼ਿਕਰ ਵੀ ਕੀਤਾ ਗਿਆ। ਉਸ ਤੋਂ ਬਾਅਦ ਦੇਰ ਸ਼ਾਮ ਇੱਕ ਜਿਹੜਾ ਲਿਖਤੀ ਬਿਆਨ ਹੈ ਉਹ ਵੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਦਾ ਜ਼ਿਕਰ ਹੈ ਕਿ ਅੱਜ ਯਾਨੀ ਕਿ 3 ਦਸੰਬਰ ਤੋਂ 12 ਤੋਂ ਲੈ ਕੇ 1 ਵਜੇ ਤੱਕ ਜੋ ਹੈ ਇਹਨਾਂ ਵੱਲੋਂ ਦਰਬਾਰ ਸਾਹਿਬ ਦੇ ਬਾਹਰ ਜਿਹੜੇ ਬਾਥਰੂਮ ਨੇ ਉਹ ਸਫਾਈ ਉਹਨਾਂ ਦੀ ਕੀਤੀ ਜਾਣੀ ਹੈ। ਔਰ ਇਸ ਤੋਂ ਇਲਾਵਾ ਜੋ ਮੇਨ ਐਂਟਰੈਂਸ ਹੈ ਦਰਬਾਰ ਸਾਹਿਬ ਦੀ, ਮੁੱਖ ਜਿਹੜਾ ਪ੍ਰਵੇਸ਼ ਦੁਆਰ ਹੈ, ਉੱਥੇ ਦੋਵੇਂ ਜਿਹੜੇ ਆਗੂ ਨੇ ਸੁਖਦੇਵ ਸਿੰਘ ਢੀਂਡਸਾ ਔਰ ਸੁਖਬੀਰ ਸਿੰਘ ਬਾਦਲ, ਤਾਂ ਇਹ ਕਿਉਂਕਿ ਵੀਲ ਚੇਅਰ ਤੇ ਪਹੁੰਚੇ ਸੀ, ਜਿਹੜੇ ਸੁਖਦੇਵ ਸਿੰਘ ਢੀਂਡਸਾ ਨੇ ਉਹਨਾਂ ਦੀ ਜਿਹੜੀ ਉਮਰ ਦੇ ਮੁਤਾਬਕ ਉਹ ਬਜ਼ੁਰਗ ਨੇ, ਜਦਕਿ ਸੁਖਬੀਰ ਸਿੰਘ ਬਾਦਲ ਦੇ ਪੈਰ ਦੇ ਉੱਤੇ ਫ੍ਰੈਕਚਰ ਹੈ, ਤਾਂ ਉਹ ਜੋ ਨੇ ਉਹ ਵੀ ਵੀਲ ਚੇਅਰ ਦੇ ਉੱਤੇ ਪਹੁੰਚੇ ਸੀ। ਤਾਂ ਕੱਲ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਸਾਹਿਬ ਵੱਲੋਂ ਆਦੇਸ਼ ਜਾਰੀ ਕੀਤਾ ਗਿਆ ਤਾਂ ਉਸ ਵੇਲੇ ਉਹਨਾਂ ਵੱਲੋਂ ਰਿਆਇਤ ਦੀ ਗੱਲ ਕਹੀ ਗਈ ਸੀ, ਪਰ ਜਿਹੜਾ ਲਿਖਤੀ ਬਿਆਨ ਜਾਰੀ ਹੋਇਆ ਉਸ ਦੇ ਵਿੱਚ ਸਪਸ਼ਟ ਤੌਰ ਤੇ ਲਿਖਿਆ ਕਿ ਸੁਖਬੀਰ ਬਾਦਲ ਔਰ ਸੁਖਦੇਵ ਸਿੰਘ ਢੀਂਡਸਾ ਵੀ ਉਸੇ ਹੀ ਲੜੀ ਦੇ ਵਿੱਚ ਆਉਂਦੇ ਨੇ ਜਿਹਦੇ ਵਿੱਚ ਬਾਕੀ ਆਗੂ ਜਿਹੜੇ ਜਿਨ੍ਹਾਂ ਦੇ ਬਾਰੇ ਕਿਹਾ ਗਿਆ ਕਿ ਉਹ ਸਫਾਈ ਵੀ ਕਰਨਗੇ। ਤਾਂ ਹੋ ਸਕਦਾ ਕਿ ਇਹਨਾਂ ਨੂੰ ਸਿਹਤ ਦੇ ਹਵਾਲੇ ਕਰਕੇ ਥੋੜੀ ਰਿਆਇਤ ਇਸ ਦੇ ਵਿੱਚ ਦੇ ਦਿੱਤੀ ਜਾਵੇ, ਪਰ ਜਿਹੜੀ ਵਰਸ਼ਾ ਚੋਲਾ ਪਾ ਕੇ ਸੇਵਾ ਜਿਹੜੀ ਕਰਨੀ ਹੈ ਉਹ ਦੋਵਾਂ ਦੇ ਉੱਤੇ ਲਾਗੂ ਹੋਏਗੀ। ਔਰ ਅੱਜ 9 ਵਜੇ ਦੇ ਕਰੀਬ ਕਿਹਾ ਜਾ ਰਿਹਾ ਕਿ ਜਿਹੜੇ ਆਗੂ ਨੇ ਉਹ ਦਰਬਾਰ ਸਾਹਿਬ ਪਹੁੰਚ ਸਕਦੇ ਨੇ। ਉਸ ਤੋਂ ਬਾਅਦ 12 ਤੋਂ 1 ਵਜੇ ਜਿਹੜੇ ਬਾਕੀ ਲੀਡਰ ਨੇ ਜਿਹੜੇ ਉਸ ਵੇਲੇ ਦੀ ਕੈਬਨਿਟ ਦਾ ਹਿੱਸਾ ਸੀ, ਜ਼ਿਆਦਾਤਰ ਜਿਹੜੇ ਮੰਤਰੀ ਸੀ, ਤਾਂ ਉਹ ਵੀ ਅੱਜ ਸੇਵਾ ਕਰਦੇ ਹੋਏ ਨਜ਼ਰ ਆਉਣਗੇ। ਤਾਂ ਇੱਥੇ ਇੱਕ ਹੋਰ
ਕੀ 9 ਤੋਂ 10 ਵਜੇ ਤੱਕ ਆ ਪੂਰਾ ਬਰਛਾ ਫੜ ਕੇ ਸੇਵਾ ਕੀਤੀ ਜਾਏਗੀ ਬਤੌਰ ਸੇਵਾਦਾਰ? ਕੀ ਕੋਈ ਸ਼ਖਸ ਮੋਨੀਟਰ ਵੀ ਇਹਨਾਂ ਨੂੰ ਕਰੇਗਾ ਕਿ ਸੇਵਾ ਠੀਕ ਤਰੀਕੇ ਨਾਲ ਨਿਭਾਈ ਜਾ ਰਹੀ?
ਬਿਲਕੁਲ, ਇਸ ਦੀ ਜਿਹੜੀ ਹੈ ਉਹ ਮੈਨੇਜਰ ਜੋ ਦਰਬਾਰ ਸਾਹਿਬ ਦੇ ਨੇ ਉਹਨਾਂ ਦੀ ਲਗਾਈ ਗਈ ਹੈ। ਕੱਲ ਇਸ ਦਾ ਜ਼ਿਕਰ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕੀਤਾ ਗਿਆ ਸੀ ਕਿ ਇਹਨਾਂ ਦੀ ਜਿਹੜੀ ਹਾਜ਼ਰੀ ਹੈ ਉਹ ਵੀ ਚੈੱਕ ਕੀਤੀ ਜਾਏਗੀ ਕਿ ਕਿਹੜੇ ਕਿਹੜੇ ਲੋਕ ਸੇਵਾ ਦੇ ਵਿੱਚ ਹਾਜ਼ਰ ਹੋ ਰਹੇ ਨੇ। ਤਾਂ ਜਿਹੜੇ ਵੀ ਗੁਰਦੁਆਰਾ ਸਾਹਿਬ ਵਿਖੇ ਇਹ ਜਾਣਗੇ ਤਾਂ ਉੱਥੋਂ ਦੇ ਮੈਨੇਜਰ ਦੀ ਇਹ ਡਿਊਟੀ ਹੋਏਗੀ ਕਿ ਕਿੰਨੇ ਲੋਕ ਉੱਥੇ ਪਹੁੰਚੇ, ਉਹਨਾਂ ਦੀ ਪੂਰੀ ਜਿਹੜਾ ਇੱਕ ਰਿਕਾਰਡ ਹੈ ਉਹ ਅਕਾਲ ਤਖਤ ਸਾਹਿਬ ਤੇ ਭੇਜਿਆ ਜਾਣਾ। ਤਾਂ ਇਹਦੇ ਵਿੱਚ ਇੱਕ ਸਰਬਜੋਤ ਹੋਰ ਅਹਿਮ ਜਿਹੜੀ ਚੀਜ਼ ਕੱਲ ਸ਼ਾਇਦ ਉਸ ਬਾਰੇ ਬਹੁਤ ਘੱਟ ਜ਼ਿਕਰ ਹੋਇਆ, ਉਹ ਇਹ ਹੈ ਕਿ ਮਨਪ੍ਰੀਤ ਬਾਦਲ ਔਰ ਮਨਜਿੰਦਰ ਸਿੰਘ ਸਿਰਸਾ ਉਹਨਾਂ ਨੂੰ ਵੀ ਤਲਬ ਕੀਤਾ ਗਿਆ ਸੀ, ਪਰ ਜਿੱਦਾਂ ਹੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਨੇ ਬੋਲਣਾ ਸ਼ੁਰੂ ਕੀਤਾ, ਜਦੋਂ ਆਦੇਸ਼ ਸੁਣਾਉਣਾ ਸੀ, ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਦਾੜੀ ਰੰਗਦੇ ਨੇ ਜਾਂ ਜਿਹੜੇ ਕੇਸਾਂ ਦਾ ਕੇਸ ਕਤਲ ਕਰਦੇ ਨੇ ਉਹ ਇੱਥੋਂ ਚਲੇ ਜਾਣ। ਤਾਂ ਮਨਪ੍ਰੀਤ ਬਾਦਲ ਔਰ ਮਨਜਿੰਦਰ ਸਿਰਸਾ ਉੱਥੋਂ ਚਲੇ ਜਾਂਦੇ ਨੇ। ਹਾਲਾਂਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਜਿਹੜੀ, ਕਿਉਂਕਿ ਪਤਿਤ ਸਿੱਖ ਨੂੰ ਕੋਈ ਵੀ ਸਜ਼ਾ ਜਿਹੜੀ ਹੈ ਉਹ ਨਹੀਂ ਅਕਾਲ ਤਖਤ ਸਾਹਿਬ ਤੋਂ ਲਗਾਈ ਜਾਂਦੀ। ਜੋ ਪੂਰਨ ਤੌਰ ਤੇ ਸਿੱਖ ਹੈ, ਜਿਸ ਨੇ ਸਿੱਖ ਅੰਮ੍ਰਿਤ ਛਕਿਆ ਹੋਇਆ, ਉਹੀ ਸਿਰਫ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਭੁੱਲ ਬਖਸ਼ਾਉਣ ਦਾ ਜਿਹੜਾ ਅਸੀਂ ਕਹਿ ਸਕਦੇ ਕਿ ਉਸਦੇ ਕੋਲ ਇੱਕ ਇਹ ਆਪਸ਼ਨ ਹੁੰਦੀ ਹੈ ਜਾਂ ਉਸਦੇ ਕੋਲ ਇਹ ਵਿਕਲਪ ਹੁੰਦਾ, ਉਹ ਲੋਕ ਆ ਸਕਦੇ ਨੇ।
ਜੀ
ਜਿਹੜੇ ਲੋਕ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਨਹੀਂ ਚੱਲਦੇ, ਉਹਨਾਂ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਕੋਈ ਵੀ ਆਦੇਸ਼ ਜਿਹੜੇ ਆ ਉਹ ਲਾਗੂ ਨਹੀਂ ਹੁੰਦੇ। ਤਾਂ ਇਹ ਉਹਨਾਂ ਦੋਵਾਂ ਤੋਂ ਇਲਾਵਾ ਜਿੰਨੇ ਵੀ ਉੱਥੇ ਆਗੂ ਪਹੁੰਚੇ ਸੀ, ਚਾਹੇ ਉਹ ਉਸ ਵੇਲੇ ਦੀ ਅਕਾਲੀ ਦਲ ਦੀ ਸਰਕਾਰ ਦੀ ਕੈਬਨਿਟ ਸੀ, ਚਾਹੇ ਉਸ ਵੇਲੇ ਦੀ ਐਸਜੀਪੀਸੀ ਦੀ ਅੰਤਰਿਮ ਕਮੇਟੀ ਸੀ, ਤਾਂ ਸਾਰਿਆਂ ਨੂੰ ਜਿਹੜੀ ਸਜ਼ਾ ਸੁਣਾਈ ਗਈ।
ਜੀ ਰਾਜੀਵ।
ਅੱਜ ਉਸ ਦੀ ਸ਼ੁਰੂਆਤ ਜਿਹੜੀ ਹੈ ਕੀਤੀ ਜਾਣੀ ਹੈ ਦਰਬਾਰ ਸਾਹਿਬ ਤੋਂ। ਜੀ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਗੁਨਾਹਗਾਰਾਂ ਨੂੰ ਦੋ ਗਰੁੱਪਸ 'ਚ ਵੰਡਿਆ ਗਿਆ ਹੈ। ਇੱਕ ਗਰੁੱਪ ਉਹਨਾਂ ਦਾ ਸੀ ਜੋ ਮੁੱਖ ਗੁਨਾਹਗਾਰ ਸਨ, ਯਾਨੀ ਕਿ ਮੇਨ ਕਲਪ੍ਰਿਟ ਸਨ ਤੇ ਜਿਨ੍ਹਾਂ ਨੇ ਗੁਨਾਹ ਕੀਤਾ ਜਾਂ ਉਸਦੇ ਭਾਗੀਦਾਰ ਰਹੇ, ਤੇ ਦੂਜਾ ਗਰੁੱਪ ਉਹਨਾਂ ਦਾ ਸੀ ਜਿਹੜੇ ਗੁਨਾਹ ਹੁੰਦੇ ਦੇਖ ਚੁੱਪ ਰਹੇ, ਇੱਕ ਤਰੀਕੇ ਨਾਲ ਉਹਨਾਂ ਗੁਨਾਹ ਦੀ ਹਮਾਇਤ ਕੀਤੀ। ਮੁੱਖ ਗੁਨਾਹਗਾਰਾਂ ਦਾ ਅਸੀਂ ਜ਼ਿਕਰ ਕਰੀਏ ਤੇ ਸੁਖਬੀਰ ਸਿੰਘ ਬਾਦਲ, ਸੁਖਦੇਵ ਸਿੰਘ ਢੀਂਡਸਾ, ਸੁੱਚਾ ਸਿੰਘ ਲੰਗਾ, ਹੀਰਾ ਸਿੰਘ ਗਾਬੜੀਆ, ਬਲਵਿੰਦਰ ਸਿੰਘ ਭੂੰਦੜ, ਗੁਲਜ਼ਾਰ ਸਿੰਘ ਰਣੀਕੇ, ਦਲਜੀਤ ਸਿੰਘ ਚੀਮਾ ਸ਼ਾਮਲ ਨੇ। ਤੇ ਇਹਨਾਂ ਨੂੰ ਜੋ ਤਨਖਾਹ ਲਗਾਈ ਗਈ ਹੈ, ਬਾਥਰੂਮਾਂ ਦੀ ਸਫਾਈ ਕਰਨਾ, ਭਾਂਡੇ ਮਾਂਜਣ ਦੀ ਸੇਵਾ, ਕੀਰਤਨ ਸੁਣਨ ਦੀ ਸੇਵਾ, ਨਿਤਨੇਮ ਕਰਨ ਦੀ ਸੇਵਾ, ਸੁਖਮਨੀ ਸਾਹਿਬ ਦਾ ਪਾਠ ਕਰਨਾ ਹੋਏਗਾ। ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਦੇ ਲਈ ਸਪੈਸ਼ਲ ਸਜ਼ਾ ਸੁਣਾਈ ਗਈ ਹੈ। ਦਰਬਾਰ ਸਾਹਿਬ 'ਚ ਪਹਿਰੇਦਾਰੀ ਕਰਨਗੇ ਦੋਨੋਂ ਹੀ ਆਗੂ। ਗੁਨਾਹ ਦੇ ਹਮਾਇਤੀ ਜੋ ਆਗੂ ਸੀ ਉਸ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰਖੜਾ, ਬਿਕਰਮ ਸਿੰਘ ਮਜੀਠੀਆ, ਸੋਹਣ ਸਿੰਘ ਠੰਡਲ, ਮਹੇਸ਼ਿੰਦਰ ਸਿੰਘ ਗਰੇਵਾਲ, ਚਰਨਜੀਤ ਸਿੰਘ, ਆਦੇਸ਼ ਪ੍ਰਤਾਪ ਸਿੰਘ, ਜਨਮੇਜਾ ਸਿੰਘ ਸੇਖੋ। ਜੋ ਇਹਨਾਂ ਨੂੰ ਤਨਖਾਹ ਲਗਾਈ ਗਈ ਹੈ ਉਹ ਹੈ ਬਾਥਰੂਮ ਦੀ ਸਫਾਈ ਕਰਨਾ। 3 ਦਸੰਬਰ ਨੂੰ ਯਾਨੀ ਕਿ ਅੱਜ ਦੁਪਹਿਰੇ 12 ਵਜੇ ਤੋਂ ਲੈ ਕੇ 1 ਵਜੇ ਤੱਕ ਆ ਸਫਾਈ ਕਰਨਗੇ। ਆਪਣੇ ਨੇੜੇ ਗੁਰੂ ਘਰਾਂ ਦੀ ਵੀ ਸੇਵਾ ਇਹਨਾਂ ਦੇ ਵੱਲੋਂ ਕੀਤੀ ਜਾਏਗੀ। ਜ਼ਿਕਰਯੋਗ ਹੈ ਕਿ ਅੱਜ 12 ਵਜੇ ਤੋਂ ਲੈ ਕੇ 1 ਵਜੇ ਤੱਕ ਜਦੋਂ ਟਾਇਲਟ ਦੀ ਸੇਵਾ ਇਹਨਾਂ ਦੇ ਵੱਲੋਂ ਨਿਭਾ ਲਈ ਜਾਏਗੀ ਤੇ ਉਸ ਤੋਂ ਬਾਅਦ ਇਸ਼ਨਾਨ ਇਹਨਾਂ ਨੇ ਕਰਨਾ ਹੈ। ਇਸ਼ਨਾਨ ਕਰਨ ਤੋਂ ਬਾਅਦ ਕੀਰਤਨ ਸੁਣਨਗੇ, ਭਾਂਡੇ ਮਾਂਜਣਗੇ ਤੇ ਜੋੜਿਆਂ ਦੀ ਸੇਵਾ ਵੀ ਇਹਨਾਂ ਦੇ ਵੱਲੋਂ ਕੀਤੀ ਜਾਏਗੀ। ਤੇ ਬਾਅਦ ਚ 5 ਦਿਨਾਂ ਦੇ ਅੰਦਰ ਅੰਦਰ ਹੀ ਜੋ ਨੇੜਲੇ ਗੁਰੂ ਘਰ ਨੇ ਉੱਥੇ ਵੀ ਸੇਵਾ ਨਿਭਾਉਣਗੇ, ਝਾੜੂ ਮਾਰਨਗੇ, ਭਾਂਡੇ ਮਾਂਜਣਗੇ ਤੇ ਕੀਰਤਨ ਸਰਵਣ ਇਹਨਾਂ ਦੇ ਵੱਲੋਂ ਕੀਤਾ ਜਾਏਗਾ।
ਤਨਖਾਹੀਆ ਕਰਾਰ ਦਿੱਤੇ ਗਏ ਸੁਖਬੀਰ ਸਿੰਘ ਬਾਦਲ ਦੇ ਮਾਮਲੇ 'ਚ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ। ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਸਾਹਿਬ ਨੇ ਪੰਜ ਵੱਡੇ ਫੈਸਲੇ ਲਏ।
ਤੇ ਉਹਨਾਂ ਨੂੰ ਬਾਗੀ ਕਿਹਾ ਜਾਣ ਲੱਗਾ, ਦੂਜਿਆਂ ਨੂੰ ਦਾਗੀ ਕਿਹਾ ਜਾਣ ਲੱਗਾ। ਹੈ ਦੋਨੋਂ ਦਾਗੀ
ਪੰਜਵੇਂ ਫੈਸਲੇ 'ਚ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਅਕਾਲੀ ਆਗੂਆਂ ਨੂੰ ਹੁਕਮ ਦਿੱਤਾ ਕਿ ਅਕਾਲੀ ਦਲ ਨੂੰ ਮੁੜ ਤੋਂ ਮਜ਼ਬੂਤ ਕੀਤਾ ਜਾਵੇ, ਦਾਗੀ ਅਤੇ ਬਾਗੀ ਸਾਰੇ ਇਕੱਠੇ ਹੋ ਜਾਣ।
ਕਿ ਉਹਨਾਂ ਨੇ ਸਰਕਾਰਾਂ ਵਿੱਚ ਰਹਿ ਕੇ ਅਹੁਦੇ ਵੀ ਮਾਣੇ, ਸੁੱਖ ਸਹੂਲਤਾਂ ਵੀ ਮਾਣੀਆਂ, ਉਹ ਪੈਨਸ਼ਨਾਂ ਵੀ ਲੈ ਰਹੇ ਨੇ, ਫਿਰ ਵੀ ਉਹ ਵਿੱਚੋਂ ਵੱਖ ਹੋਏ ਤੇ ਉਹਨਾਂ ਨੂੰ ਬਾਗੀ ਕਿਹਾ ਜਾਣ ਲੱਗਾ, ਦੂਜੇ ਨੂੰ ਦਾਗੀ ਕਿਹਾ ਜਾਣ ਲੱਗਾ। ਹੈ ਦੋਨੋਂ ਦਾਗੀ, ਬਾਗੀ ਅਤੇ ਦਾਗੀ ਆਪੋ ਆਪਣੇ ਚੁੱਲ੍ਹੇ ਸਮੇਟ ਕੇ, ਆਪੋ ਆਪਣੇ ਰਾਗ ਅਲਾਪਣੇ ਬੰਦ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਮਜ਼ਬੂਤੀ ਵਾਸਤੇ ਕਾਰਜ ਕਰਨ।
ਆਪਣੇ ਚੌਥੇ ਫੈਸਲੇ 'ਚ ਜਥੇਦਾਰ ਨੇ ਵਿਰਸਾ ਸਿੰਘ ਵਲਟੋਹਾ ਨੂੰ ਚੇਤਾਵਨੀ ਦਿੱਤੀ ਤੇ ਕਿਹਾ ਕਿ ਜੇ ਉਹਨਾਂ ਆਪਣੀ ਜ਼ੁਬਾਨ ਬੰਦ ਨਾ ਕੀਤੀ ਤਾਂ ਅਗਲੀ ਇਕੱਤਰਤਾ 'ਚ ਉਹਨਾਂ ਦੇ ਖਿਲਾਫ ਵੀ ਵੱਡਾ ਐਕਸ਼ਨ ਲਿਆ ਜਾ ਸਕਦਾ ਹੈ।
ਉਹਨੂੰ ਤਾੜਨਾ ਵੀ ਕੀਤੀ ਕਿ ਤੂੰ ਕੁਛ ਬੋਲੀ ਨਾ, ਪਰ ਉਹਦੇ ਬਾਵਜੂਦ ਵੀ ਉਹਨੇ ਉਹਦਾ ਜਿਹੜਾ ਬੋਲਣਾ ਸੀ, ਨਿੰਦਾ ਚੁਗਲੀ ਸੀ ਜਾਂ ਸੋਸ਼ਲ ਮੀਡੀਆ ਤੇ ਜਿਹੜਾ ਸਾਡੇ ਖਿਲਾਫ ਪ੍ਰਚਾਰ ਸੀ, ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਪ੍ਰਚਾਰ ਸੀ, ਉਹਨੂੰ ਉਹਨੇ ਜਾਰੀ ਰੱਖਿਆ। ਇਸ ਕਰਕੇ ਅੱਜ ਉਹਨੂੰ ਪੰਜ ਸਿੰਘ ਸਾਹਿਬਾਨ ਦੁਬਾਰਾ ਇੱਕ ਤਾੜਨਾ ਕਰਦੇ ਨੇ, ਸਖਤ ਤਾੜਨਾ ਕਰਦੇ ਨੇ ਕਿ ਉਹ ਆਪਣੀ ਜ਼ੁਬਾਨ ਬੰਦ ਕਰ ਲੈ। ਜੇਕਰ ਉਹਨੇ ਇਦਾਂ ਦੀਆਂ ਟਿੱਪਣੀਆਂ ਕਰਨੀਆਂ ਬੰਦ ਨਾ ਕੀਤੀਆਂ ਤੇ ਅਗਲੀ ਹੋਣ ਵਾਲੀ ਇਕੱਤਰਤਾ ਦੇ ਵਿੱਚ ਉਹਦੇ ਖਿਲਾਫ ਵੀ ਸਖਤ ਐਕਸ਼ਨ ਲਿਆ ਜਾ ਸਕਦਾ ਹੈ।
ਜਥੇਦਾਰ ਰਘਬੀਰ ਸਿੰਘ ਨੇ ਤੀਜਾ ਫੈਸਲਾ ਦੋ ਸਾਬਕਾ ਜਥੇਦਾਰਾਂ ਨੂੰ ਲੈ ਕੇ ਸੁਣਾਇਆ। ਰਾਮ ਰਹੀਮ ਦੀ ਮੁਆਫੀਨਾਮੇ ਤੇ ਦਿੱਤੇ ਸਪਸ਼ਟੀਕਰਨ ਨੂੰ ਤਸੱਲੀ ਬਖਸ਼ ਨਹੀਂ ਦੱਸਿਆ ਤੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ ਹੁਕਮ ਦਿੱਤਾ ਕਿ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਤੋਂ ਸਾਰੀਆਂ ਸਹੂਲਤਾਂ ਵਾਪਸ ਲਈਆਂ ਜਾਣ ਅਤੇ ਇਸ ਦੇ ਨਾਲ ਹੀ ਸਾਬਕਾ ਜਥੇਦਾਰ ਗਿਆਨੀ ਗੁਰਮੁਖ ਸਿੰਘ ਦੀ ਅਕਾਲ ਤਖਤ ਸਾਹਿਬ ਤੋਂ ਬਦਲੀ ਕੀਤੀ ਜਾਵੇ।
ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਗੁਰਬਚਨ ਸਿੰਘ ਨੂੰ ਦਿੱਤੀਆਂ ਹੋਈਆਂ ਸ਼੍ਰੋਮਣੀ ਕਮੇਟੀ ਵੱਲੋਂ ਸਾਰੀਆਂ ਸਹੂਲਤਾਂ ਵਾਪਸ ਲਈਆਂ ਜਾਣ ਔਰ ਗਿਆਨੀ ਗੁਰਮੁਖ ਸਿੰਘ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਲਾਏ ਹੋਏ ਨੇ, ਉਹਨਾਂ ਦੀ ਤਬਦੀਲੀ ਤਖਤ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਤੋਂ ਬਾਹਰ ਕਿਤੇ ਕੀਤੀ ਜਾਵੇ। ਜਿੰਨਾ ਚਿਰ ਇਹ ਅੱਜ ਦੀ ਤਰ੍ਹਾਂ ਪੇਸ਼ ਹੋ ਕੇ ਪੰਥ ਪਾਸੋਂ ਮੁਆਫੀ ਨਹੀਂ ਮੰਗਦੇ, ਓਨਾ ਚਿਰ ਇਹਨਾਂ ਨੂੰ ਜਿਹੜਾ ਅੰਮ੍ਰਿਤਸਰ ਤੋਂ ਬਾਹਰ ਰੱਖਿਆ ਜਾਏ ਔਰ ਇਹਨਾਂ ਨੂੰ ਜਨਤਕ ਸਮਾਗਮਾਂ ਤੇ ਬੋਲਣ ਤੇ ਵੀ ਰੋਕ ਲਾਈ ਜਾਂਦੀ ਹੈ।
ਸਿੰਘ ਸਾਹਿਬਾਨ ਨੇ ਦੂਜਾ ਫੈਸਲਾ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਸੁਣਾਇਆ। ਵਰਕਿੰਗ ਕਮੇਟੀ ਨੂੰ ਹੁਕਮ ਦਿੱਤਾ ਕਿ ਸੁਖਬੀਰ ਬਾਦਲ ਵੱਲੋਂ ਦਿੱਤੇ ਅਸਤੀਫੇ ਨੂੰ ਪ੍ਰਵਾਨ ਕੀਤਾ ਜਾਵੇ ਤੇ ਨਾਲ ਹੀ ਅਕਾਲੀ ਦਲ 'ਚ ਨਵੀਂ ਭਰਤੀ ਸ਼ੁਰੂ ਕਰਨ ਦੇ ਨਾਲ 6 ਮਹੀਨੇ 'ਚ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਵੇ।
ਕਿਹਾ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਜਿਨ੍ਹਾਂ ਨੇ ਅਸਤੀਫੇ ਦਿੱਤੇ ਨੇ, ਉਹ ਵਰਕਿੰਗ ਕਮੇਟੀ ਉਹਨਾਂ ਨੂੰ ਪ੍ਰਵਾਨ ਕਰਕੇ 3 ਦਿਨ ਦੇ ਅੰਦਰ ਅੰਦਰ ਜਾਣਕਾਰੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਭੇਜਣ।
ਹੁਣ ਜ਼ਿਕਰ ਜਥੇਦਾਰ ਦੇ ਪਹਿਲੇ ਫੈਸਲੇ ਦਾ ਕਰਦੇ ਹਾਂ, ਜੋ ਉਹਨਾਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਲੈ ਕੇ ਸੁਣਾਇਆ ਤੇ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਮੌਜੂਦਗੀ 'ਚ ਰਾਮ ਰਹੀਮ ਨੂੰ ਮੁਆਫੀ ਦਿੱਤੀ ਗਈ, ਇਸ ਲਈ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਦਿੱਤਾ ਗਿਆ ਫਖਰੇ ਕੌਮ ਐਵਾਰਡ ਵਾਪਸ ਲਿਆ ਜਾਂਦਾ ਹੈ।
ਆਪਣੇ ਰਿਹਾਇਸ਼ ਤੇ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲੋਂ ਸਰਸੇ ਵਾਲੇ ਝੂਠੇ ਸਾਧ ਨੂੰ ਜਿਹੜੇ ਮੁਆਫੀ ਦਵਾਈ, ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੋ ਵਕਤ ਦੇ ਮੁੱਖ ਮੰਤਰੀ ਸਨ, ਉਹ ਵੀ ਹਾਜ਼ਰ ਸਨ। ਸਿੰਘ ਸਾਹਿਬਾਨ ਨੇ ਔਰ ਸੰਗਤ ਦੀ ਮੰਗ ਦੇ ਉੱਤੇ ਸਿੰਘ ਸਾਹਿਬਾਨ ਨੇ ਵਿਚਾਰ ਕਰਕੇ ਇਹ ਫੈਸਲਾ ਕੀਤਾ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਫਖਰੇ ਕੌਮ ਦਾ ਜਿਹੜਾ ਅਵਾਰਡ ਦਿੱਤਾ ਸੀ, ਉਹਨੂੰ ਮਨਸੂਖ ਕੀਤਾ ਜਾਂਦਾ ਹੈ, ਭਾਵ ਕਿ ਵਾਪਸ ਲਿਆ ਜਾਂਦਾ ਹੈ।
ਜ਼ਿਕਰਯੋਗ ਹੈ ਕਿ ਬੇਅਦਬੀ ਦੇ ਮਾਮਲੇ ਅਤੇ ਰਾਮ ਰਹੀਮ ਨੂੰ ਮੁਆਫੀ ਦੇ ਮਾਮਲੇ 'ਚ 30 ਅਗਸਤ ਨੂੰ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਇਸ ਵਿਚਾਲੇ ਸੁਖਬੀਰ ਬਾਦਲ ਨੇ ਆਪਣੇ ਬਾਰੇ ਫੈਸਲਾ ਲੈਣ ਲਈ ਅਪੀਲ ਵੀ ਕੀਤੀ ਸੀ ਤੇ ਹੁਣ ਪੰਜ ਸਿੰਘ ਸਹਿਬਾਨਾਂ ਨੇ ਅਕਾਲ ਤਖਤ ਸਾਹਿਬ ਤੇ ਇਕੱਤਰਤਾ ਕਰਕੇ ਇਹ ਪੰਜ ਵੱਡੇ ਫੈਸਲੇ ਸੁਣਾਏ। ਅੰਮ੍ਰਿਤਸਰ ਤੋਂ ਨਪਿੰਦਰ ਬਰਾੜ, ਰਾਜੀਵ ਸ਼ਰਮਾ ਤੇ ਅਮਿਤ ਸ਼ਰਮਾ, news18।
ਹੁਣ ਗੱਲ ਕਰਾਂਗੇ ਸਾਬਕਾ HSGMC ਪ੍ਰਧਾਨ ਬਲਜੀਤ ਸਿੰਘ ਦਾਦੂਵਾਲ ਦੀ। ਬਲਜੀਤ ਸਿੰਘ ਦਾਦੂਵਾਲ ਨੇ ਸੁਖਬੀਰ ਸਿੰਘ ਬਾਦਲ ਦੀ ਤਨਖਾਹ ਨੂੰ ਨਾਕਾਫੀ ਦੱਸਿਆ। ਜਥੇਦਾਰਾਂ ਦੇ ਫੈਸਲੇ ਤੇ ਬਲਜੀਤ ਸਿੰਘ ਦਾਦੂਵਾਲ ਨੇ ਕਿਹਾ ਹੈ ਕਿ ਸੁਖਬੀਰ ਪ੍ਰਤੀ ਵਰਤੀ ਨਰਮੀ ਤੇ ਜਥੇਦਾਰ ਮੁੜ ਤੋਂ ਵਿਚਾਰ ਕਰਨ, ਜਥੇਦਾਰ ਮੁੜ ਤੋਂ ਗੌਰ ਕਰਨ। ਪੰਥ ਨੂੰ ਇਸ ਫੈਸਲੇ ਤੇ ਰੋਸ ਰਹੇਗਾ। ਜਥੇਦਾਰ ਦਾਦੂਵਾਲ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਬਾਕੀ ਠੀਕ ਹੈ, ਸੁਖਬੀਰ ਦੇ ਫੈਸਲਾ ਵਿਚਾਰੋ, ਦਾਦੂਵਾਲ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਜੋ ਹੈ ਉਹ ਕੀਤਾ ਗਿਆ। ਤੇ ਸਾਬਕਾ HSGMC ਪ੍ਰਧਾਨ ਬਲਜੀਤ ਸਿੰਘ ਦਾਦੂਵਾਲ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸੁਖਬੀਰ ਸਿੰਘ ਬਾਦਲ ਦੀ ਜੋ ਤਨਖਾਹ ਲਗਾਈ ਗਈ ਹੈ ਅਕਾਲ ਤਖਤ ਸਾਹਿਬ ਦੇ ਵੱਲੋਂ, ਸਿੰਘ ਸਾਹਿਬਾਨਾਂ ਦੇ ਵੱਲੋਂ, ਉਹ ਨਾਕਾਫੀ ਉਸ ਨੂੰ ਦੱਸਿਆ ਹੈ। ਜਥੇਦਾਰ ਦਾਦੂਵਾਲ ਦੇ ਵੱਲੋਂ ਉਹਨਾਂ ਦਾ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਸੁਖਬੀਰ ਸਿੰਘ ਬਾਦਲ ਪ੍ਰਤੀ ਵਰਤੀ ਨਰਮੀ ਤੇ ਜਥੇਦਾਰ ਸਾਹਿਬਾਨ ਮੁੜ ਤੋਂ ਗੌਰ ਕਰਨ, ਮੁੜ ਤੋਂ ਵਿਚਾਰ ਕਰਨ। ਪੰਥ ਨੂੰ ਇਸ ਫੈਸਲੇ ਤੇ ਰੋਸ ਰਹੇਗਾ ਤੇ ਬਾਕੀ ਸਭ ਠੀਕ ਹੈ, ਸੁਖਬੀਰ ਸਿੰਘ ਬਾਦਲ ਤੇ ਫੈਸਲਾ ਮੁੜ ਤੋਂ ਵਿਚਾਰਿਆ ਜਾਏਗਾ। ਤੇ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਕਮੇਟੀ ਦੇ ਅਸੀਂ ਮੈਂਬਰਾਂ ਦਾ ਜ਼ਿਕਰ ਕਰੀਏ ਤੇ ਅਕਾਲੀ ਦਲ 'ਚ ਨਵੀਂ ਭਰਤੀ ਦੇ ਲਈ ਅਕਾਲ ਤਖਤ ਸਾਹਿਬ ਨੇ ਇੱਕ ਨਵੀਂ ਕਮੇਟੀ ਬਣਾਈ ਹੈ, ਜਿਸ 'ਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਬਣਾਇਆ ਗਿਆ ਹੈ। ਉਹਨਾਂ ਦੇ ਨਾਲ ਨਾਲ ਇਸ ਕਮੇਟੀ 'ਚ ਜੇ ਅਸੀਂ ਜ਼ਿਕਰ ਕਰੀਏ ਤੇ SGPC ਦੇ ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ, ਇਕਬਾਲ ਸਿੰਘ ਝੁੰਦਾ, ਗੁਰਪ੍ਰਤਾਪ ਸਿੰਘ ਵਡਾਲਾ, ਅਕਾਲੀ ਵਿਧਾਇਕ ਮਨਪ੍ਰੀਤ ਸਿੰਘ ਇਆਲੀ, ਸੰਤਾ ਸਿੰਘ ਉਮੈਦਪੁਰੀ ਅਤੇ ਬੀਬੀ ਸਤਵੰਤ ਕੌਰ ਨੂੰ ਸ਼ਾਮਲ ਕੀਤਾ ਗਿਆ ਹੈ। ਇਹ ਕਮੇਟੀ ਅਕਾਲੀ ਦਲ ਦੀ ਨਵੀਂ ਭਰਤੀ ਕਰੇਗੀ ਤੇ ਡੈਲੀਗੇਟਸ ਦੀ ਚੋਣ ਵੀ ਇਸ ਦੇ ਵੱਲੋਂ ਕੀਤੀ ਜਾਏਗੀ ਤੇ 6 ਮਹੀਨੇ ਚ ਮੁੜ ਤੋਂ ਪ੍ਰਧਾਨ ਦੀ ਚੋਣ ਇਸ ਕਮੇਟੀ ਦੇ ਵੱਲੋਂ ਕੀਤੀ ਜਾਏਗੀ।
ਕਪੂਰਥਲਾ ਦੇ ਪਿੰਡ ਸੈਦੋ ਪੁਲਾਣਾ 'ਚ ਇੱਕ ਵਿਅਕਤੀ ਦਾ ਕਤਲ, ਮੁਲਜ਼ਮ ਵਾਰਦਾਤ ਨੂੰ ਅੰਜਾਮ ਦੇ ਕੇ ਹੋਏ ਫਰਾਰ। ਪਰਿਵਾਰ ਨੇ ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਕੀਤੀ ਮੰਗ। ਗਿੱਦੜਬਾਹਾ ਦੇ ਪਿੰਡ ਕੋਟ ਭਾਈ 'ਚ ਵਿਆਹ ਸਮਾਗਮ 'ਚ ਕੱਢੇ ਗਏ ਕਈ ਹਵਾਈ ਫਾਇਰ। 315 ਬੋਰ ਦੀ ਰਾਈਫਲ ਨਾਲ ਕੀਤੀ ਗਈ ਹਵਾਈ ਫਾਇਰਿੰਗ, 4 ਲੋਕਾਂ ਦੇ ਖਿਲਾਫ ਮਾਮਲਾ ਦਰਜ। ਫਿਲੌਰ 'ਚ 12 ਸਾਲਾ ਬੱਚੇ ਨਾਲ ਪਤੰਗ ਚੜਾਉਂਦੇ ਸਮੇਂ ਵਾਪਰਿਆ ਹਾਦਸਾ, ਛੱਤ ਤੋਂ ਡਿੱਗਣ ਨਾਲ ਟੁੱਟੀ ਲੱਤ, ਜ਼ਖਮੀ ਹਾਲਤ 'ਚ ਕਰਵਾਇਆ ਹਸਪਤਾਲ ਦਾਖਲ। ਸ਼੍ਰੀ ਮੁਕਤਸਰ ਸਾਹਿਬ ਦੇ ਮਾਲ ਰੋਡ ਤੇ ਮੋਟਰਸਾਈਕਲ ਤੇ ਈ ਰਿਕਸ਼ਾ ਵਿਚਾਲੇ ਟੱਕਰ, ਹਾਦਸੇ 'ਚ ਇੱਕ ਦੀ ਮੌਤ, 2 ਗੰਭੀਰ ਜ਼ਖਮੀ। ਮੌਕੇ ਤੇ ਮੌਜੂਦ ਲੋਕਾਂ ਨੇ ਜ਼ਖਮੀਆਂ ਨੂੰ ਪਹੁੰਚਾਇਆ ਹਸਪਤਾਲ। Ludhiana ਦੇ ਸਾਹਨੇਵਾਲ ਚੌਂਕ 'ਚ ਵਾਪਰਿਆ ਭਿਆਨਕ ਹਾਦਸਾ, ਕਾਰ ਦਾ ਦਰਵਾਜ਼ਾ ਖੁੱਲ੍ਹਣ ਨਾਲ ਟਕਰਾਇਆ ਬਾਈਕ ਸਵਾਰ, ਸਾਹਮਣੇ ਤੋਂ ਆ ਰਹੇ ਟਰੱਕ ਹੇਠਾਂ ਆਉਣ ਕਾਰਨ ਗਈ ਜਾਨ। ਨਵਾਂਸ਼ਹਿਰ ਦੇ ਪਿੰਡ ਸ਼ਹਿਬਾਜ਼ਪੁਰ 'ਚ ਦਰਖਤ ਨਾਲ ਟਕਰਾਈ ਪਿਕਅਪ ਗੱਡੀ, 22 ਤੋਂ 23 ਲੋਕ ਗੰਭੀਰ ਜ਼ਖਮੀ, ਡਰਾਈਵਰ ਦੀ ਅੱਖ ਲੱਗਣ ਨਾਲ ਕਰਕੇ ਵਿਗੜਿਆ ਸੰਤੁਲਨ। ਫਤਿਹਾਬਾਦ 'ਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਦੀ ਬੇਅਦਬੀ, ਮੱਥਾ ਟੇਕਣ ਆਏ ਸ਼ਖਸ ਨੇ ਗੁਰੂ ਘਰ 'ਚ ਕੀਤੀ ਫਰੋਲਾ ਫਰਾਲੀ, ਸੇਵਾਦਾਰਾਂ ਨੇ ਫਟੇ ਅੰਗ ਹੋਏ ਬਰਾਮਦ, ਸਿੱਖ ਸੰਗਤਾਂ ਨੇ ਮੁਲਜ਼ਮ ਖਿਲਾਫ ਕਾਰਵਾਈ ਦੀ ਕੀਤੀ ਮੰਗ। ਫਿਰੋਜ਼ਪੁਰ 'ਚ ਇੱਕ ਸ਼ਖਸ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਸਹੁਰਿਆਂ ਦੇ ਘਰ ਕੀਤੀ ਭੰਨਤੋੜ, ਆਪਣੇ 3 ਸਾਲ ਦੇ ਬੱਚੇ ਨੂੰ ਲੈ ਕੇ ਹੋਇਆ ਫਰਾਰ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਨੂੰ ਲਗਾਈ ਇਨਸਾਫ ਦੀ ਗੁਹਾਰ। ਤਲਵੰਡੀ ਸਾਬੋ ਦੀ ਪ੍ਰੋਫੈਸਰ ਕਾਲੋਨੀ 'ਚ ਦਿਨ ਦਿਹਾੜੇ ਦੋ ਨਾਬਾਲਗ ਲੜਕੀਆਂ ਹੋਈਆਂ ਗਾਇਬ, ਮਾਪਿਆਂ ਨੇ ਕਿਡਨੈਪਿੰਗ ਦਾ ਜਤਾਇਆ ਸ਼ੱਕ, ਘਰੋਂ 10 ਰੁਪਏ ਲੈ ਕੇ ਦੁਕਾਨ ਤੇ ਗਈਆਂ ਸਨ ਦੋਵੇਂ ਲੜਕੀਆਂ। Ludhiana ਦੀ ਪੀਏਯੂ 'ਚ ਚੱਲ ਰਹੇ ਯੂਥ ਫੈਸਟੀਵਲ ਦੌਰਾਨ ਹੋਇਆ ਹੰਗਾਮਾ, ਆਪਸ 'ਚ ਭਿੜੇ ਚੰਡੀਗੜ੍ਹ ਯੂਨੀਵਰਸਿਟੀ ਕੜੂਆਂ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨੌਜਵਾਨ, ਨਾਟਕ ਦੀ ਪੇਸ਼ਕਾਰੀ ਤੇ ਟਿੱਪਣੀ ਨੂੰ ਲੈ ਕੇ ਹੋਇਆ ਪੂਰਾ ਵਿਵਾਦ। ਹੁਣ ਗੱਲ ਕਰਾਂਗੇ ਪੀਐਮ ਨਰਿੰਦਰ ਮੋਦੀ ਦੀ। ਪੀਐਮ ਮੋਦੀ ਦਾ ਅੱਜ ਚੰਡੀਗੜ੍ਹ ਦੌਰਾ ਹੈ ਤੇ ਅੱਜ ਜੋ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ। ਤਿੰਨ ਨਵੇਂ ਅਪਰਾਧਿਕ ਕਾਨੂੰਨਾਂ ਦੀ ਸਮੀਖਿਆ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਪੰਜਾਬ ਇੰਜੀਨੀਅਰਿੰਗ ਕਾਲਜ ਆ ਪੂਰਾ ਪ੍ਰੋਗਰਾਮ ਹੈ ਪੈਕ ਤੇ ਪੀਐਮ ਦੇ ਦੌਰੇ ਨੂੰ ਲੈ ਕੇ ਚੰਡੀਗੜ੍ਹ ਨੂੰ ਨੋ ਫਲਾਈ ਜ਼ੋਨ ਐਲਾਨਿਆ ਗਿਆ ਹੈ। ਪੁਲਿਸ ਦੇ ਵੱਲੋਂ ਟਰਾਈ ਸਿਟੀ 'ਚ ਸੁਰੱਖਿਆ ਸਖਤ ਕੀਤੀ ਗਈ ਹੈ। ਪੈਕ 'ਚ ਹੋਣ ਵਾਲਾ ਪ੍ਰੋਗਰਾਮ, ਇਸ ਪ੍ਰੋਗਰਾਮ ਦਾ ਮੂਲ ਵਿਸ਼ਾ ਸੁਰੱਖਿਅਤ ਸਮਾਜ ਵਿਕਸਿਤ ਭਾਰਤ ਹੈ, ਸਜ਼ਾ ਤੋਂ ਨਿਆਂ ਤੱਕ। ਇਹ ਪ੍ਰੋਗਰਾਮ ਦੇ ਤਹਿਤ ਪੀਐਮ ਮੋਦੀ ਕਰੀਬ 3 ਘੰਟੇ ਤੱਕ ਚੰਡੀਗੜ੍ਹ 'ਚ ਹੀ ਰਹਿਣਗੇ ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਇੰਤਜ਼ਾਮਾਤ ਕੀਤੇ ਗਏ ਨੇ। ਜੇ ਅਸੀਂ ਗੱਲ ਕਰੀਏ ਸਿਕਿਉਰਿਟੀ ਦੇ ਪੁਆਇੰਟ ਆਫ View ਦੇ ਨਾਲ, ਜੋ ਤਮਾਮ ਪੁਲਿਸ ਹੈ ਉਸ ਦੇ ਵੱਲੋਂ ਐਡਵਾਈਜ਼ਰੀ ਵੀ ਟ੍ਰੈਫਿਕ ਨੂੰ ਲੈ ਕੇ ਜਾਰੀ ਕੀਤੀ ਗਈ ਹੈ, ਕਿਉਂਕਿ ਅੱਜ ਦੁਪਹਿਰੇ 12 ਵਜੇ ਪੂਰਾ ਪ੍ਰੋਗਰਾਮ ਹੈ। 35,000 ਤੋਂ ਜ਼ਿਆਦਾ ਲੋਕ ਇਸ ਪ੍ਰੋਗਰਾਮ 'ਚ ਸ਼ਿਰਕਤ ਕਰਨਗੇ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਪੀਐਮ ਨਰਿੰਦਰ ਮੋਦੀ ਦੇ ਨਾਲ ਮੌਜੂਦ ਰਹਿਣਗੇ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਅੱਜ 12 ਵਜੇ ਪੀਐਮ ਮੋਦੀ ਦਾ ਚੰਡੀਗੜ੍ਹ 'ਚ ਪ੍ਰੋਗਰਾਮ, ਕੀ ਕੁਝ ਐਡਵਾਈਜ਼ਰੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੀ ਗਈ ਹੈ ਟ੍ਰੈਫਿਕ ਨੂੰ ਲੈ ਕੇ?
ਦੇਖੋ ਸਰਬਜੋਤ, ਅੱਜ ਪ੍ਰਧਾਨ ਮੰਤਰੀ ਮੋਦੀ ਚੰਡੀਗੜ੍ਹ 'ਚ ਰਹਿਣਗੇ, ਉਹਨਾਂ ਦੇ ਨਾਲ ਅਮਿਤ ਸ਼ਾਹ ਵੀ ਮੌਜੂਦ ਰਹਿਣਗੇ ਔਰ ਅੱਜ 12 ਵਜੇ ਦਾ ਉਹਨਾਂ ਦਾ ਪ੍ਰੋਗਰਾਮ ਜਿਹੜਾ ਰੱਖਿਆ ਗਿਆ ਹੈ, ਉਹਦੇ ਵਿੱਚ ਚੰਡੀਗੜ੍ਹ ਪੁਲਿਸ ਵੱਲੋਂ ਜਿਹੜੇ ਨਵੇਂ ਕਾਨੂੰਨ ਬਣੇ ਗਏ ਨੇ ਉਹਨਾਂ ਦਾ ਇੱਕ ਪੂਰਾ ਪ੍ਰੈਜੈਂਟੇਸ਼ਨ ਜਿਹੜੀ ਹੈ ਉਹ ਦੇਣੀ ਹੈ, ਯਾਨੀ ਕਿ ਇੱਕ ਤਰ੍ਹਾਂ ਦੀ ਡੈਮੋ ਅੱਜ ਦਿੱਤੀ ਜਾਏਗੀ ਔਰ ਪੂਰੀ ਸਮੀਖਿਆ ਜਿਹੜੀ ਹੈ ਪ੍ਰਧਾਨ ਮੰਤਰੀ ਮੋਦੀ ਵੱਲੋਂ ਅੱਜ ਕੀਤੀ ਜਾਏਗੀ। ਔਰ ਪੰਜਾਬ ਇੰਜੀਨੀਅਰਿੰਗ ਕਾਲਜ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ ਹੈ। ਹਾਲਾਂਕਿ ਉਹਨਾਂ ਦੀ ਜਿਹੜੀ ਲੈਂਡਿੰਗ ਹੈ 11:30 ਵਜੇ ਕਰੀਬ ਉਹਨਾਂ ਦੀ ਲੈਂਡਿੰਗ ਹੈ, ਉਸ ਤੋਂ ਬਾਅਦ 12 ਵਜੇ ਦਾ ਜਿਹੜਾ ਪ੍ਰੋਗਰਾਮ ਹੈ, ਯਾਨੀ ਕਿ ਅੱਜ 3 ਤੋਂ 4 ਘੰਟੇ ਪ੍ਰਧਾਨ ਮੰਤਰੀ ਮੋਦੀ ਇੱਥੇ ਰਹਿਣ ਵਾਲੇ ਹੈ। ਔਰ ਇਹਦੇ ਵਿੱਚ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਚੰਡੀਗੜ੍ਹ ਪੁਲਿਸ ਵੱਲੋਂ, ਚੰਡੀਗੜ੍ਹ ਟ੍ਰੈਫਿਕ ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਅਰੇਂਜਮੈਂਟ ਕੀਤੇ ਗਏ ਨੇ। ਚੰਡੀਗੜ੍ਹ ਟ੍ਰੈਫਿਕ ਪੁਲਿਸ ਵੱਲੋਂ ਕਈ ਰੂਟ ਜਿਹੜੇ ਆ ਉਹ ਡਾਇਵਰਟ ਕੀਤੇ ਗਏ ਨੇ, ਕਈ ਜਗ੍ਹਾ ਤੇ ਟ੍ਰੈਫਿਕ ਐਡਵਾਈਜ਼ਰੀ ਜਿਹੜੀ ਜਾਰੀ ਕੀਤੀ ਗਈ ਔਰ ਅੱਜ ਕਈ ਸੜਕਾਂ ਬੰਦ ਰਹਿਣਗੀਆਂ। ਹਾਲਾਂਕਿ ਤਾਂ ਹੀ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਟ੍ਰਿਬਿਊਨ ਚੌਕ ਦੀ ਅਸੀਂ ਗੱਲ ਕਰ ਲਈਏ, 26 ਜਿਹੜਾ ਮੱਧ ਮਾਰਗ ਹੈ ਉਹਦੀ ਗੱਲ ਕਰ ਲਈਏ, ਪੋਲਟਰੀ ਫਾਰਮ ਚੌਕ ਦੀ ਅਸੀਂ ਗੱਲ ਕਰ ਲਈਏ, ਆਇਰਨ ਜਿਹੜੀ 26 ਸੈਕਟਰ ਦੀ ਜਿਹੜੀ ਉੱਥੇ ਗੱਲ ਕਰ ਲਈਏ, ਪੈਕ ਪੰਜਾਬ ਇੰਜੀਨੀਅਰਿੰਗ ਕਾਲਜ ਦੇ ਨੇੜੇ ਤੇੜੇ ਦੀ ਜਿਹੜੀ ਸੜਕਾਂ ਹੈ ਉਹ ਅੱਜ ਬੰਦ ਰਹਿਣ ਵਾਲੀ ਹੈ ਔਰ ਕੁਝ ਸਮਾਂ ਵਾਸਤੇ ਅੱਜ ਇਹ ਬੰਦ ਰਹਿਣਗੀਆਂ। ਹਾਲਾਂਕਿ ਲੋਕਾਂ ਨੂੰ ਖੱਜਲ ਖੁਆਰੀ ਨਾ ਹੋ, ਇਸ ਕਰਕੇ ਰੂਟ ਜਿਹੜੇ ਉਹ ਡਾਇਵਰਟ ਕੀਤੇ ਗਏ ਨੇ।
ਜੀ ਮਨੋਜ।
ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ Ludhiana ਦੀ। ਅੱਜ Ludhiana 'ਚ ਬੁੱਢੇ ਨਾਲੇ ਨੂੰ ਬੰਨ ਮਾਰਨ ਦੀ ਕੋਸ਼ਿਸ਼ ਕੀਤੀ ਜਾਏਗੀ। 23 ਜਥੇਬੰਦੀਆਂ ਦੇ ਵੱਲੋਂ ਬੁੱਢੇ ਨਾਲੇ ਨੂੰ ਬੰਨ ਮਾਰਨ ਦਾ ਐਲਾਨ ਕੀਤਾ ਗਿਆ ਸੀ ਹਾਲ ਹੀ 'ਚ ਪ੍ਰੈਸ ਕਾਨਫਰੰਸ ਕਰਕੇ, ਤੇ ਕਾਲਾ ਪਾਣੀ ਮੋਰਚਾ ਬੈਨਰ ਹੇਠ ਆ ਵੱਡਾ ਪ੍ਰਦਰਸ਼ਨ ਕਰਨ ਜਾ ਰਹੇ ਨੇ। ਸਵੇਰੇ 11 ਵਜੇ Ludhiana ਦੇ ਵੇਰਕਾ ਪਲਾਂਟ 'ਚ ਆ ਪੂਰੇ ਇਕੱਠੇ ਹੋਣਗੇ। ਕਿਸੇ ਵੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਇੰਤਜ਼ਾਮਾਤ ਕੀਤੇ ਗਏ ਨੇ। ਦੱਸ ਕਿ ਪੁਲਿਸ ਨੇ ਮੋਰਚੇ ਨਾਲ ਜੁੜੇ ਕੁਝ ਆਗੂਆਂ ਨੂੰ ਹਿਰਾਸਤ 'ਚ ਵੀ ਲਿਆ ਹੈ, ਯਾਨੀ ਕਿ ਡਿਟੇਨ ਵੀ ਕੀਤਾ ਹੈ। ਮੋਰਚੇ ਦੇ ਖਿਲਾਫ ਡਾਈਂਗ ਯੂਨਿਟ ਦੇ ਵਪਾਰੀ ਵੀ ਪ੍ਰਦਰਸ਼ਨ ਕਰਨਗੇ। Ludhiana 'ਚ ਅੱਜ ਦੇਖਣ ਨੂੰ ਮਿਲ ਸਕਦਾ ਹੈ ਹਾਈ ਵੋਲਟੇਜ ਡਰਾਮਾ ਤੇ ਡਾਈਂਗ ਇੰਡਸਟਰੀ ਜੋ ਸਮਾਜ ਸੇਵੀ ਨੇ ਲੱਖਾ ਸਿਧਾਣਾ ਨੇ ਆਮੋ ਸਾਹਮਣੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜੋ ਡਾਈਂਗ ਇੰਡਸਟਰੀ ਵਾਲਿਆਂ ਦਾ ਕਹਿਣਾ ਸੀ ਕਿ ਉਹਨਾਂ ਦੇ ਕਰਕੇ, ਉਹਨਾਂ ਦੇ ਬਿਜ਼ਨਸ ਕਰਕੇ ਬੁੱਢਾ ਨਾਲਾ ਖਰਾਬ ਨਹੀਂ ਹੋਇਆ ਹੈ, ਬਲਕਿ ਦੋ ਡੇਅਰੀ ਦਾ ਕੰਮ ਕਰਦੇ ਨੇ, ਦੋਜੀ ਕੰਮ ਕਰਦੇ ਨੇ, ਉਹ ਗੋਹਾ ਇੱਥੇ ਸੁੱਟਦੇ ਨੇ, ਉਹਨਾਂ ਕਰਕੇ ਆ ਬੁੱਢਾ ਨਾਲਾ ਪੂਰਾ ਪੋਲਿਊਟ ਹੋਇਆ ਹੈ, ਜਿਸ ਨੂੰ ਲੈ ਕੇ ਅੱਜ ਵੱਡਾ ਪ੍ਰਦਰਸ਼ਨ ਕੀਤਾ ਜਾਏਗਾ। ਬੰਨ ਮਾਰਨ ਦਾ ਐਲਾਨ ਜੋ ਹੈ ਕੀਤਾ ਗਿਆ ਸੀ 23 ਜਥੇਬੰਦੀਆਂ ਦੇ ਵੱਲੋਂ ਹਾਲ ਫਿਲਹਾਲ ਚ ਪ੍ਰੈਸ ਕਾਨਫਰੰਸ ਕਰਕੇ, ਤੇ ਇੱਕ ਹਾਈ ਵੋਲਟੇਜ ਡਰਾਮਾ ਸਾਨੂੰ ਅੱਜ Ludhiana 'ਚ ਵੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਇੰਤਜ਼ਾਮਾਤ ਇਸ ਬਾਬਤ ਕੀਤੇ ਗਏ ਨੇ।